Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ Gurkanwal kaur ਜੀ, ਤੁਹਾਨੂੰ ਅਸੀਂ NANKANA SAHIB TV ਵੱਲੋਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਜੋ balwnt singh Rajoana ਨੂੰ ਫਾਂਸੀ ਦੀ ਸਜ਼ਾ ਸਰਕਾਰ ਨੇ ਦਿੱਤੀ ਹੈ, ਤੁਹਾਡੀ ਉਹਦੇ ਬਾਰੇ ਕੀ ਰਾਏ ਹੈ? ਕਿਉਂਕਿ ਦੁਨੀਆ ਭਰ ਦੇ ਵਿੱਚ ਜਿੰਨੇ ਵੀ ਮੁਲਕ ਨੇ, ਉੱਥੇ ਜਿਹੜੇ ਲੋਕ ਨੇ ਉਹ ਫਾਂਸੀ ਦੇ ਖਿਲਾਫ ਨੇ, ਤੇ ਤੁਸੀਂ ਇਹਦੇ ਬਾਰੇ ਕੀ ਵਿਚਾਰ ਰੱਖਦੇ ਹੋ?
ਮੈਂ ਤੇ ਤੁਹਾਨੂੰ ਪਹਿਲਾਂ ਵੀ ਇਹ ਦੱਸਿਆ ਹੈ ਕਿ ਮੇਰਾ ਸਟੈਂਡ ਇਹ ਹੈ, ਸਭ ਤੋਂ ਪਹਿਲਾਂ ਸਾਡੀ ਪੀਸ ਜਿਹੜੀ ਹੈ ਉਹ ਡਿਸਟਰਬ ਨਹੀਂ ਹੋਣੀ ਚਾਹੀਦੀ ਔਰ ਉਸ ਤੋਂ ਇਲਾਵਾ ਹਿਊਮੈਨਿਟੇਰੀਅਨ ਗਰਾਊਂਡਸ ਔਰ ਮੇਰੀ ਆਪਣੀ ਪਰਸਨਲ ਰਾਏ ਹੈ ਕਿ ਰਾਜੋਆਣਾ ਜੀ ਨੂੰ ਅਗਰ ਮੁਆਫ ਕਰਦੇ ਨੇ ਤਾਂ ਉਹਨਾਂ ਦੀ ਫਾਂਸੀ ਦੀ ਸਜ਼ਾ ਮੁਆਫ ਹੋਏ, ਇੱਕ ਬੜੀ ਅੱਛੀ ਗੱਲ ਹੋਏਗੀ। ਔਰ ਉਸ ਤੋਂ ਇਲਾਵਾ ਸਾਡੀ ਪਾਰਟੀ ਦਾ ਸਟੈਂਡ ਹੈ, ਸੋਨੀਆ ਗਾਂਧੀ ਜੀ ਨੇ ਵੀ ਰਾਜੀਵ ਗਾਂਧੀ ਜੀ ਦੇ ਨੂੰ ਮਾਫ ਕੀਤਾ ਸੀਗਾ। ਸੋ ਅੱਛੀ ਗੱਲ ਹੈ ਕਿ ਅਗਰ ਕੋਰਟ ਸਾਡੀ ਜਿਹੜੀ ਗੱਲ ਹੈ ਇਸ ਨੂੰ ਅੱਗੇ ਰੱਖ ਕੇ ਇਸ ਦਾ ਫੈਸਲਾ ਲੈ ਲਵੇ, ਕਿਉਂਕਿ ਜਿਹੜੇ ਫੈਸਲੇ ਨੇ ਕਿ ਇਮੋਸ਼ਨਸ ਦੇ ਵਿੱਚ ਕੋਈ ਗੱਲ ਨਹੀਂ ਆਉਂਦੀ ਹੈ। ਇਹ ਇਮੋਸ਼ਨਸ ਇਸ ਜਾਂਦੇ ਨੇ, ਇਮੋਸ਼ਨਸ ਇਸ ਕਰਕੇ ਆਉਂਦੇ ਨੇ ਕਿ ਮਾਫੀ ਹੋ ਜਾਏ ਤੇ।
ਹੈਂਗਿੰਗ ਹੋਵੇ, ਮੈਂ ਇਹਦੇ ਨਾਲ ਸਹਿਮਤ ਨਹੀਂ। ਜ਼ਿੰਦਗੀ ਨੂੰ ਦੇਣਾ ਵੀ ਉਹਦੇ ਹੱਥ ਵਿੱਚ ਹੈ ਤੇ ਲੈਣਾ ਵੀ ਉਹਦੇ ਹੱਥ ਵਿੱਚ ਹੈ। ਤੇ ਮੈਂ ਤਾਂ ਐਜ਼ ਅ ਹਿਊਮਨ ਬੀਇੰਗ ਇਹੀ ਕਹਿੰਦੀ ਆ ਕਿ ਇਹ ਰੱਬ ਦੇ ਹੱਥ ਦੇ ਵਿੱਚ ਚੀਜ਼ ਜਿਹੜੀ ਹੈਗੀ ਆ, ਉਸ ਦੇ ਉੱਤੇ ਮੇਰਾ ਕੋਈ ਕਮੈਂਟ ਨਹੀਂ, ਪਰ as a person principle, as a ਮਤਲਬ ਪ੍ਰਿੰਸੀਪਲ ਮੈਂ ਹੈਂਗਿੰਗ ਦੇ ਅਗੇਂਸਟ ਹਾਂ।